ਧਿਆਨ ਸਿੰਘ ਆਪਣੀ ਤਲਵਾਰ ਦੇ ਨਾਲ ਖੜਕ ਸਿੰਘ ਦੀਆਂ ਮਿੰਨਤਾਂ ਦੇ ਬਾਵਜੂਦ ਚੇਤ ਸਿੰਘ ਬਾਜਵੇ ਦਾ ਕਤਲ ਕਰ ਦਿੰਦਾ। ਅਗਲੇ 1 ਸਾਲ ਦੇ ਵਿੱਚ ਕੁੰਵਰ ਨੌਨਿਹਾਲਸਿੰਘ ਰਾਜ ਦੇ ਵਿੱਚ ਪੂਰੀ ਅਮਨ ਸ਼ਾਂਤੀ ਕਾਇਮ ਕਰ ਦਿੰਦਾ। ਪਹਾੜਾਂ ਦੇ ਵਿੱਚ ਜਿਹੜੀਆਂ ਬਗਾਵਤਾਂ ਹੋਈਆਂ ਨੇ, ਉਹਨਾਂ ਨੂੰ ਕੁਚਲ ਦਿੰਦਾ। ਸਾਰਿਆਂ ਨੂੰ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਰੂਹ ਕੁੰਵਰ ਨੌ ਨਿਹਾਲ ਦੇ ਵਿੱਚ ਆ ਚੁੱਕੀ ਆ। ਹੋਇਆ ਭਾਵੇਂ ਕੁਝ ਵੀ ਹੋਵੇ, ਪਰ ਇਸ ਘਟਨਾ ਦੇ ਨਾਲ ਖਾਲਸਾ ਰਾਜ ਨੇ ਆਪਣਾ ਇੱਕ ਬਹੁਤ ਹੀ ਯੋਗ ਵਾਰਸ ਗਮਾ ਦਿੱਤਾ। 1699 ਦੀ ਵਿਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਜਾਂਦੀ ਹੈ। ਇਸੇ ਦਿਨ ਤੋਂ ਬਾਅਦ ਖਾਲਸਾ ਪੰਥ ਲਗਾਤਾਰ ਜ਼ਾਲਮ ਹਕੂਮਤਾਂ ਦੇ ਖਿਲਾਫ ਜੂਝਣਾ ਸ਼ੁਰੂ ਕਰ ਦਿੰਦਾ। ਲਗਾਤਾਰ ਲਗਭਗ 65 ਸਾਲ ਦੇ ਖੂਨ ਡੋਲ੍ਹਵੇਂ ਅਤੇ ਲੱਖਾਂ ਕੁਰਬਾਨੀਆਂ ਦੇ ਇਤਿਹਾਸ ਤੋਂ ਬਾਅਦ ਖਾਲਸਾ ਪੰਥ ਪੂਰੇ ਪੰਜਾਬ ਦੇ ਵਿੱਚ ਸਿੱਖ ਮਿਸਲਾਂ ਦੇ ਰੂਪ ਦੇ ਵਿੱਚ ਆਪਣਾ ਰਾਜ ਸਥਾਪਿਤ ਕਰ ਲੈਂਦਾ। ਮਿਸਲਾਂ ਤੋਂ ਲਗਭਗ 35 ਸਾਲ ਬਾਅਦ ਮਹਾਰਾਜਾ ਰਣਜੀਤ ਸਿੰਘ ਪੂਰੇ ਪੰਜਾਬ ਨੂੰ ਇੱਕ ਧਾਗੇ ਦੇ ਵਿੱਚ ਪਰੋ ਕੇ ਪੰਜਾਬੀਆਂ ਨੂੰ ਇੱਕ ਖੁਸ਼ਹਾਲ ਅਤੇ ਸ਼ਾਂਤ ਪੰਜਾਬ ਮੁਹੱਈਆ ਕਰਾਉਂਦਾ। ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤਾਕਤ ਹੀ ਸੀ ਕਿ ਉਹਨਾਂ ਦੇ ਸਮੇਂ ਨਾ ਸਿਰਫ ਕਾਬਲ ਕੰਧਾਰ ਵੱਲੋਂ ਆਉਣ ਵਾਲੇ ਹਮਲਾਵਰਾਂ ਦੇ ਦੰਦ ਖੱਟੇ ਕੀਤੇ, ਬਲਕਿ ਅਫਗਾਨਿਸਤਾਨ ਦੇ ਤਖਤ ਦੇ ਵਾਰਸਾਂ ਨੂੰ ਖਾਲਸਾ ਰਾਜ ਦੇ ਵਿੱਚ ਸ਼ਰਨ ਅਤੇ ਖਾਲਸਾ ਰਾਜ ਤੋਂ ਮਦਦ ਲੈਣ ਵਾਸਤੇ ਮਜਬੂਰ ਹੋਣਾ ਪਿਆ। ਜਿਹੜਾ ਕਾਬਲ ਕੱਲ੍ਹ ਤੱਕ ਪੰਜਾਬ ਅਤੇ ਭਾਰਤ ਦੇ ਉੱਪਰ ਹਮਲੇ ਕਰਦਾ ਸੀ, ਅੱਜ ਖਾਲਸਾ ਰਾਜ ਉਸ ਦੇ ਤਖਤ ਦੇ ਫੈਸਲੇ ਕਰਨ ਦੇ ਯੋਗ ਹੋ ਚੁੱਕਿਆ ਸੀਗਾ। ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬੀਆਂ ਨੂੰ ਮਹਾ ਪੰਜਾਬ ਦੇ ਰੂਪ ਦੇ ਵਿੱਚ ਖੁਸ਼ਹਾਲ ਰਾਜ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਪੂਰੀ ਦੁਨੀਆ ਦੇ ਵਿੱਚ ਲੋਹਾ ਮਨਵਾਇਆ। ਪਰ ਅਚਾਨਕ ਅਜਿਹਾ ਕੀ ਵਾਪਰਿਆ ਕਿ ਇੰਨਾ ਖੁਸ਼ਹਾਲ ਅਤੇ ਤਾਕਤਵਰ ਰਾਜ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅਗਲੇ 10 ਸਾਲਾਂ ਦੇ ਵਿੱਚ ਖਤਮ ਹੋ ਗਿਆ? ਅੱਜ ਦੀ ਵੀਡੀਓ ਅਤੇ ਆਉਣ ਵਾਲੀ ਵੀਡੀਓਜ਼ ਦੀ ਲੜੀ ਦੇ ਵਿੱਚ ਖਾਲਸਾ ਰਾਜ ਦੇ ਪਤਨ ਦੇ ਘਟਨਾਵਾਂ ਅਤੇ ਕਾਰਨਾਂ ਦੇ ਉੱਪਰ ਆਪਾਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਪਰਮਿੰਦਰ ਸਿੰਘ। ਮਹਾਰਾਜਾ ਰਣਜੀਤ ਸਿੰਘ ਜਿੱਥੇ ਇੱਕ ਮਜ਼ਬੂਤ ਸਿਆਸਤਦਾਨ, ਇੱਕ ਮਜ਼ਬੂਤ ਸ਼ਾਸਕ ਸੀ, ਉੱਥੇ ਇੱਕ ਦੂਰ ਅੰਦੇਸ਼ੀ ਵਾਲਾ ਵਿਅਕਤੀ ਵੀ ਸੀਗਾ। ਉਹਨਾਂ ਨੂੰ ਆਪਣੀ ਮੌਤ ਲਵੇ ਆਉਂਦੇ ਹੋਏ ਇਹ ਪਤਾ ਲੱਗ ਗਿਆ ਸੀ ਕਿ ਮੇਰੀ ਮੌਤ ਤੋਂ ਬਾਅਦ ਮੇਰੇ ਰਾਜ ਦੇ ਵਿੱਚ, ਖਾਲਸਾ ਰਾਜ ਦੇ ਵਿੱਚ ਬਗਾਵਤ ਹੋ ਸਕਦੀ ਆ, ਸੱਤਾ ਵਾਸਤੇ ਲੜਾਈ ਹੋ ਸਕਦੀ ਆ। ਪਰ ਇਸ ਨੂੰ ਰੋਕਣ ਵਾਸਤੇ ਉਹਨਾਂ ਨੇ ਆਪਣੇ ਵੱਲੋਂ ਜਿੰਨੇ ਯਤਨ ਹੋ ਸਕਦੇ ਸੀ, ਉਹ ਕੀਤੇ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜਿਉਂਦੇ ਜੀ ਗੱਦੀ ਦੇ ਵਾਰਸ ਦਾ ਐਲਾਨ ਕਰ ਦਿੱਤਾ ਅਤੇ ਉਹਨਾਂ ਨੇ ਆਪਣੇ ਸਭ ਤੋਂ ਵੱਡੇ ਪੁੱਤਰ ਕੁੰਵਰ ਖੜਕ ਸਿੰਘ ਨੂੰ ਆਪਣਾ ਵਾਰਸ ਘੋਸ਼ਿਤ ਕਰਕੇ ਆਪਣੇ ਤੋਂ ਬਾਅਦ ਪੰਜਾਬ ਦਾ ਮਹਾਰਾਜਾ ਐਲਾਨ ਦਿੱਤਾ। ਉਹਨਾਂ ਨੇ ਆਪਣੇ ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ ਨੂੰ ਖੜਕ ਸਿੰਘ ਦਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਦਿੱਤਾ ਅਤੇ ਦੋਹਾਂ ਨੂੰ ਇਹ ਕਸਮਾਂ ਖਵਾਈਆਂ ਕਿ ਤੁਸੀਂ ਦੋਨੋਂ ਇੱਕ ਦੂਜੇ ਪ੍ਰਤੀ ਅਤੇ ਰਾਜ ਪ੍ਰਤੀ, ਖਾਲਸਾ ਰਾਜ ਪ੍ਰਤੀ ਵਫਾਦਾਰ ਰਹੋਗੇ। ਰਣਜੀਤ ਸਿੰਘ ਦੇ ਨਾਲ ਸਤੀ ਹੋਣ ਵਾਲੀਆਂ ਰਾਣੀਆਂ ਨੇ ਵੀ ਦੋਨਾਂ ਨੂੰ ਇੱਕ ਦੂਜੇ ਪ੍ਰਤੀ ਅਤੇ ਖਾਲਸਾਰਾਜ ਪ੍ਰਤੀ ਵਫਾਦਾਰ ਰਹਿਣ ਦੀਆਂ ਕਸਮਾਂ ਖਵਾਈਆਂ। ਇੱਕ ਸਮੇਂ ਤੱਕ ਇਹ ਲੱਗਿਆ ਕਿ ਸਭ ਕੁਝ ਠੀਕ ਠਾਕ ਚੱਲਦਾ ਰਹੂਗਾ, ਪਰ ਅਚਾਨਕ ਅਜਿਹਾ ਕੀ ਵਾਪਰਿਆ ਕਿ ਇੰਨਾ ਮਜ਼ਬੂਤ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦੀਆਂ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅਗਲੇ 10 ਸਾਲਾਂ ਦੇ ਵਿੱਚ ਖਤਮ ਹੋ ਗਿਆ? ਇਸ ਦੇ ਮੁੱਖ ਰੂਪ ਦੇ ਵਿੱਚ ਦੋ ਕਾਰਨ ਮੰਨੇ ਜਾ ਸਕਦੇ ਨੇ। ਪਹਿਲਾ, ਜਗੀਰਦਾਰਾਂ ਦੇ ਮਜ਼ਬੂਤ ਧੜੇ ਅਤੇ ਉਹਨਾਂ ਧੜਿਆਂ ਵੱਲੋਂ ਲਗਾਤਾਰ ਸੱਤਾ ਦੇ ਵਿੱਚ ਆਪਣਾ ਪ੍ਰਭਾਵ ਵਧਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹਿਣਾ। ਦੂਸਰਾ, ਮਹਾਰਾਣੀਆਂ ਅਤੇ ਉਹਨਾਂ ਦੇ ਪੇਕੇ ਪਰਿਵਾਰ ਵੱਲੋਂ ਰਾਜ ਸੱਤਾ ਦੇ ਵਿੱਚ ਵੱਧ ਤੋਂ ਵੱਧ ਹਿੱਸੇਦਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਸਮੇਂ ਬਹੁਤ ਸਾਰੇ ਸਿੱਖ ਜਗੀਰਦਾਰ ਅਤੇ ਸਿੱਖ ਘਰਾਣੇ ਰਾਜ ਸੱਤਾ ਦੇ ਵਿੱਚ ਮੌਜੂਦ ਸੀ, ਪਰ ਸਭ ਤੋਂ ਮਜ਼ਬੂਤ ਚਾਰ ਪਰਿਵਾਰਾਂ ਨੂੰ ਗਿਣਿਆ ਜਾਂਦਾ: ਡੋਗਰੇ, ਗੁਲਾਬ ਸਿੰਘ ਡੋਗਰਾ, ਸੁਚੇਤ ਸਿੰਘ ਡੋਗਰਾ, ਧਿਆਨਸਿੰਘਡੋਗਰਾ ਅਤੇ ਧਿਆਨ ਸਿੰਘ ਦਾ ਬੇਟਾ ਰਾਜਾ ਹੀਰਾ ਸਿੰਘ ਡੋਗਰਾ। ਇਹਨਾਂ ਦਾ ਧੜਾ ਰਾਜ ਸੱਤਾ ਦੇ ਵਿੱਚ ਕਾਫੀ ਮਜ਼ਬੂਤ ਸੀ, ਭਾਵੇਂ ਸੈਨਿਕ ਪੱਖੋਂ ਇਹ ਸਿੱਖ ਸਰਦਾਰਾਂ ਦੇ ਮੁਕਾਬਲੇ ਕਾਫੀ ਕਮਜ਼ੋਰ ਸੀਗੇ। ਸੰਧਾਵਾਲੀਏਸਰਦਾਰ, ਜਿਹੜੇ ਕਿ ਪਿਛੋਕੜ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਹੀ ਨਿਕਲੇ ਹੋਏ ਸੀਗੇ। ਤੀਸਰਾ ਮਜੀਠੀਏਸਰਦਾਰ, ਚੌਥਾ ਅਟਾਰੀਵਾਲੇਸਰਦਾਰ। ਅਟਾਰੀ ਵਾਲੇ ਸਰਦਾਰਾਂ ਦਾ ਵੱਡਾ ਹਿੱਸਾ ਰਾਜ ਪ੍ਰਤੀ ਲਾਸਟ ਤੱਕ ਵਫਾਦਾਰ ਰਿਹਾ। ਇਹਨਾਂ ਚਾਰਾਂ ਘਰਾਣਿਆਂ ਦੀ ਕੋਸ਼ਿਸ਼ ਹੁੰਦੀ ਸੀ ਕਿ ਸਾਡਾ ਸੱਤਾ ਦੇ ਵਿੱਚ ਵੱਧ ਤੋਂ ਵੱਧ ਹਿੱਸੇਦਾਰੀ ਬਣੀ ਰਹੇ। ਸੀਗੇ ਰਾਣੀਆਂ ਅਤੇ ਉਹਨਾਂ ਦੇ ਪੇਕੇ ਪਰਿਵਾਰ, ਜਿਹੜੇ ਕਿਸੇ ਵੀ ਕੀਮਤ ਦੇ ਉੱਪਰ ਸੱਤਾ ਦੇ ਵਿੱਚ ਵੱਧ ਤੋਂ ਵੱਧ ਹਿੱਸੇਦਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੀ ਇਹ ਚੁਣੌਤੀਆਂ ਆਈਆਂ, ਪਰ ਉਹਨਾਂ ਨੇ ਆਪਣੀ ਲਿਆਕਤ ਅਤੇ ਤਾਕਤ ਦੇ ਨਾਲ ਇਹਨਾਂ ਦਾ ਸੰਤੁਲਨ ਬਣਾ ਕੇ ਰੱਖਿਆ। ਉਹਨਾਂ ਦੀ ਸੱਸ ਸਦਾ ਕੌਰ ਨੇ ਵੀ ਸੱਤਾ ਦੇ ਉੱਪਰ ਆਪਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਰਣਜੀਤ ਸਿੰਘ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਰਣਜੀਤ ਸਿੰਘ ਨੂੰ ਉਹ ਕਾਬੂ ਨਾ ਕਰ ਸਕੇ। ਰਣਜੀਤ ਸਿੰਘ ਨੇ ਉਸ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਿੱਤੀਆਂ। ਪਰ ਮਹਾਰਾਜਾਖੜਕਸਿੰਘ ਰਣਜੀਤ ਸਿੰਘ ਦੀ ਤਰ੍ਹਾਂ ਤੇਜ਼ ਤਰਾਰ ਅਤੇ ਓਨਾ ਸਿਆਣਾ ਨਹੀਂ ਸੀਗਾ, ਜਿਸ ਦੇ ਕਾਰਨ ਉਸਦੇ ਜਗੀਰਦਾਰ ਅਤੇ ਉਸ ਦੀਆਂ ਰਾਣੀਆਂ, ਉਹਦੇ ਸਹੁਰਾ ਪਰਿਵਾਰ ਇਸ ਨੂੰ ਲਗਾਤਾਰ ਵਰਤਦੇ ਰਹੇ ਤੇ ਅੰਤ ਉਸ ਦਾ ਸਿੱਖ ਰਾਜ ਦੇ ਪਤਨ ਵੱਲ ਨੂੰ ਪੱਟਿਆ ਹੋਇਆ ਪਹਿਲਾ ਕਦਮ ਨਿਕਲਿਆ। ਮਹਾਰਾਜਾਖੜਕਸਿੰਘ ਦੇ ਚਾਰ ਵਿਆਹ ਸੀਗੇ। ਉਹਨਾਂ ਦੀ ਪਹਿਲੀ ਪਤਨੀ ਦਾ ਨਾਂ ਸੀ ਮਹਾਰਾਣੀ ਚੰਦ ਕੌਰ, ਦੂਸਰੀ ਰਾਣੀ ਖੇਮ ਕੌਰ, ਤੀਸਰੀ ਰਾਣੀ ਕ੍ਰਿਸ਼ਨਾ, ਚੌਥੀ ਰਾਣੀ ਇਛਰਾ। ਦੋ ਰਾਣੀਆਂ, ਰਾਣੀ ਕਿਸ਼ਨਾ ਤੇ ਰਾਣੀ ਖੇਮ ਕੌਰ, ਭਾਵੇਂ ਰਾਜ ਸੱਤਾ ਦੇ ਵਿੱਚ ਬਹੁਤਾ ਦਿਲਚਸਪੀ ਨਹੀਂ ਰੱਖਦੀਆਂ ਸੀ, ਪਰ ਮਹਾਰਾਣੀ ਚੰਦ ਕੌਰ ਅਤੇ ਰਾਣੀ ਇੱਛਰਾ, ਇਹਨਾਂ ਦੋਹਾਂ ਦੇ ਧੜਿਆਂ ਦੇ ਵਿੱਚ ਸੱਤਾ ਦੇ ਵਿੱਚ ਵੱਧ ਤੋਂ ਵੱਧ ਹਿੱਸੇਦਾਰੀ ਹਾਸਲ ਕਰਨ ਦਾ, ਸੱਤਾ ਦੇ ਉੱਪਰ ਵੱਧ ਤੋਂ ਵੱਧ ਪ੍ਰਭਾਵ ਬਣਾ ਕੇ ਰੱਖਣ ਦਾ ਯਤਨ ਲਗਾਤਾਰ ਚੱਲਦੇ ਰਹਿੰਦੇ ਸੀਗੇ। ਰਾਣੀ ਇੱਛਰਾ ਸਭ ਤੋਂ ਛੋਟੀ, ਸਭ ਤੋਂ ਨੌਜਵਾਨ ਅਤੇ ਸਭ ਤੋਂ ਖੂਬਸੂਰਤ ਸੀਗੀ। ਇਸ ਕਰਕੇ ਮਹਾਰਾਜਾ ਉਸ ਦੇ ਸਭ ਤੋਂ ਵੱਧ ਪ੍ਰਭਾਵ ਦੇ ਵਿੱਚ ਸੀਗਾ। ਰਾਣੀ ਇੱਛਰਾ ਕਿਸੇ ਵੀ ਕੀਮਤ ਦੇ ਉੱਪਰ ਰਾਣੀ ਚੰਦ ਕੌਰ ਅਤੇ ਉਸ ਦੇ ਪੁੱਤਰ ਕੁੰਵਰ ਨੌ ਨਿਹਾਲ ਨੂੰ ਸੱਤਾ ਤੋਂ ਦੂਰ ਰੱਖਣਾ ਚਾਹੁੰਦੀ ਸੀ ਅਤੇ ਉਸਨੇ ਮਹਾਰਾਜਾਖੜਕਸਿੰਘ ਨੂੰ ਕਾਫੀ ਹੱਦ ਤੱਕ ਇਹ ਕਰਨ ਵਾਸਤੇ ਮਨਾ ਵੀ ਲਿਆ ਸੀਗਾ। ਰਾਣੀ ਇੱਛਰਾ ਦਾ ਪੇਕਾ ਪਰਿਵਾਰ, ਉਸ ਦਾ ਜੀਜਾ ਯਾਨੀ ਕਿ ਮਹਾਰਾਜਾਖੜਕਸਿੰਘ ਦਾ ਸਾਂਢੂ ਚੇਤਸਿੰਘਬਾਜਵਾ ਅਤੇ ਰਾਣੀ ਦਾ ਭਰਾ ਮੰਗਲ ਸਿੰਘ, ਉਹ ਵੀ ਉਸ ਦੇ ਨਾਲ ਇਸ ਕੰਮ ਦੇ ਵਿੱਚ ਲੱਗੇ ਹੋਏ ਸੀ। ਕੁੰਵਰ ਨੌ ਨਿਹਾਲ ਅਤੇ ਉਸ ਦੀ ਮਾਤਾ ਚੰਦ ਕੌਰ ਨੂੰ ਵੀ ਇਸ ਚੀਜ਼ ਦਾ ਭਲੀ ਭਾਂਤ ਪਤਾ ਸੀ ਅਤੇ ਉਹ ਵੀ ਇਸ ਵਾਸਤੇ ਯਤਨ ਕਰਦੇ ਰਹਿੰਦੇ ਸੀਗੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਸਮੇਂ ਭਾਵੇਂ ਖਾਲਸਾ ਦਰਬਾਰ ਉੱਪਰੋਂ ਦੇਖਣ ਵਾਸਤੇ ਇੱਕ ਮੁੱਠ ਲੱਗ ਰਿਹਾ ਸੀ, ਪਰ ਸਾਜ਼ਿਸ਼ਾਂ ਦਾ ਦੌਰ ਉਹਨਾਂ ਦੀ ਮੌਤ ਤੋਂ ਪਹਿਲਾਂ ਹੀ, ਉਹਨਾਂ ਦੀ ਬਿਮਾਰੀ ਦੇ ਸਮੇਂ ਹੀ ਸ਼ੁਰੂ ਹੋ ਚੁੱਕਾ ਸੀ। ਕੁੰਵਰ ਨੌਨਿਹਾਲਸਿੰਘ ਉਸ ਸਮੇਂ ਅਫਗਾਨਿਸਤਾਨ ਦੇ ਵਿੱਚ ਇੱਕ ਫੌਜੀ ਮੁਹਿੰਮ ਦੇ ਉੱਪਰ ਗਿਆ ਹੁੰਦਾ। ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਮੇਰੇ ਦਾਦਾ ਮਹਾਰਾਜ ਬਿਮਾਰ ਨੇ ਤਾਂ ਉਹ ਮਿਲਣਾ ਚਾਹੁੰਦਾ ਹੁੰਦਾ, ਪਰ ਦਰਬਾਰ ਵੱਲੋਂ ਉਸ ਨੂੰ ਵਾਪਸ ਨਾ ਆਉਣ ਦੀ ਹਦਾਇਤ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਮਿਲਣ ਤੋਂ ਰੋਕ ਦਿੱਤਾ ਜਾਂਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਕੁੰਵਰ ਨੌਨਿਹਾਲਸਿੰਘ ਫੇਰ ਤੋਂ ਕੋਸ਼ਿਸ਼ ਕਰਦਾ ਕਿ ਮੈਂ ਅੰਤਿਮ ਰਸਮਾਂ ਦੇ ਸਮੇਂ ਜ਼ਰੂਰ ਪਹੁੰਚਾਂ, ਪਰ ਫਿਰ ਵੀ ਉਸ ਨੂੰ ਦਰਬਾਰ ਵੱਲੋਂ ਰੋਕ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਹੀ ਆਪਣੀਆਂ ਸੇਵਾਵਾਂ ਨਿਭਾਓ। ਪਰ ਕੁਝ ਸਮੇਂ ਬਾਅਦ ਜਦੋਂ ਲਗਾਤਾਰ ਉਸ ਨੂੰ ਲਾਹੌਰ ਦਰਬਾਰ ਤੋਂ ਸਿਆਸਤ ਦੀਆਂ ਖਬਰਾਂ ਪਹੁੰਚਦੀਆਂ ਨੇ ਤਾਂ ਉਹ ਅਫਗਾਨਿਸਤਾਨ ਤੋਂ ਪਿਸ਼ਾਵਰ ਆ ਜਾਂਦਾ ਅਤੇ ਲਾਹੌਰ ਦੇ ਉੱਪਰ ਲਗਾਤਾਰ ਨਿਗਾਹ ਰੱਖਦਾ। ਜਿਵੇਂ ਜਿਵੇਂ ਉਸ ਨੂੰ ਖਬਰਾਂ ਪਹੁੰਚਦੀਆਂ ਜਾਂਦੀਆਂ ਨੇ, ਉਹ ਵਿਚਲਿਤ ਹੋ ਜਾਂਦਾ ਅਤੇ ਇੱਕ ਖੱਤ ਉੱਥੋਂ ਦਰਬਾਰੀਆਂ ਨੂੰ ਲਿਖਦਾ, ਸਮੁੱਚੇ ਦਰਬਾਰੀਆਂ ਨੂੰ ਸੰਬੋਧਿਤ ਹੋ ਕੇ ਇੱਕ ਚਿੱਠੀ ਲਿਖਦਾ, ਜਿਸ ਦੇ ਵਿੱਚ ਉਹ ਲਿਖਦਾ ਕਿ ਮਹਾਰਾਜਾਖੜਕਸਿੰਘ ਦੀ ਤਾਜਪੋਸ਼ੀ ਦੀ ਰਸਮ ਮੇਰੇ ਪਹੁੰਚੇ ਤੋਂ ਬਗੈਰ ਨਾ ਕੀਤੀ ਜਾਵੇ ਅਤੇ ਸਵਰਗੀ ਮਹਾਰਾਜਾ ਰਣਜੀਤ ਸਿੰਘ ਦਰਬਾਰ ਦੇ ਵਿੱਚ ਖਜ਼ਾਨੇ ਦੇ ਵਿੱਚ ਜੋ ਵੀ ਛੱਡ ਕੇ ਗਏ ਨੇ, ਹੀਰੇ ਜਵਾਹਰਾਤ ਜੋ ਵੀ ਛੱਡ ਕੇ ਗਏ ਨੇ, ਉਹਨਾਂ ਦਾ ਹਿਸਾਬ ਕਿਤਾਬ ਮੈਂ ਆ ਕੇ ਦਰਬਾਰੀਆਂ ਤੋਂ ਲਵਾਂਗਾ ਅਤੇ ਜੋ ਵੀ ਚੀਜ਼ ਘੱਟ ਹੋਊਗੀ ਉਸ ਦਾ ਜ਼ਿੰਮੇਵਾਰ ਸੰਬੰਧਿਤ ਦਰਬਾਰੀ ਅਤੇ ਮੰਤਰੀ ਮੰਨਿਆ ਜਾਊਗਾ ਤੇ ਸੰਬੰਧਿਤ ਵਿਅਕਤੀ ਨੂੰ ਯੋਗ ਦੰਡ ਦਿੱਤਾ ਜਾਊਗਾ। ਇਸ ਤਾੜਨਾ ਭਰੀ ਚਿੱਠੀ ਤੋਂ ਬਾਅਦ ਪੂਰਾ ਦਰਬਾਰ ਘਬਰਾ ਜਾਂਦਾ। ਕੁੰਵਰ ਸਾਹਿਬ ਇਹ ਲਿਖਦੇ ਨੇ ਕਿ ਮੈਂ ਸਤੰਬਰ ਦੇ ਅੱਧ ਤੱਕ ਆ ਜਾਵਾਂਗਾ।
ਪਰ ਫਿਰ ਵੀ ਉਹਨਾਂ ਦੀ ਉਡੀਕ ਕੀਤੇ ਬਿਨਾਂ ਸਤੰਬਰ ਦੇ ਸ਼ੁਰੂ ਦੇ ਵਿੱਚ ਹੀ ਮਹਾਰਾਜਾਖੜਕਸਿੰਘ ਦੀ ਤਾਜਪੋਸ਼ੀ ਕਰ ਦਿੱਤੀ ਜਾਂਦੀ ਆ। ਦੂਜੇ ਪਾਸੇ ਜਗੀਰਦਾਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਸਮੇਂ ਹੀ ਮਹਾਰਾਜਾਖੜਕਸਿੰਘ ਤੋਂ ਆਪਣੀਆਂ ਜਗੀਰਾਂ ਸੁਰੱਖਿਅਤ ਰੱਖਣ ਦੀ ਕਸਮ ਲੈਂਦੇ ਨੇ, ਉਹਨਾਂ ਤੋਂ ਵਾਅਦਾ ਲੈਂਦੇ ਨੇ। ਅਫਗਾਨਿਸਤਾਨ ਦੀ ਮੁਹਿੰਮ ਤੋਂ ਜਦੋਂ ਕੁੰਵਰ ਨੌਨਿਹਾਲਸਿੰਘ ਵਾਪਸ ਆਉਂਦੇ ਨੇ ਤਾਂ ਉਹ ਕੋਸ਼ਿਸ਼ ਕਰਦੇ ਨੇ ਕਿ ਕਿਸੇ ਤਰ੍ਹਾਂ ਦਰਬਾਰ ਦੇ ਵਿੱਚੋਂ ਚੇਤ ਸਿੰਘ ਬਾਜਵੇ ਦਾ ਪ੍ਰਭਾਵ ਘਟਾਇਆ ਜਾਵੇ, ਜਿਨ੍ਹਾਂ ਨੂੰ ਕਿ ਮਹਾਰਾਜਾਖੜਕਸਿੰਘ ਨੇ ਆਪਣੀ ਤਾਜਪੋਸ਼ੀ ਦੇ ਸਮੇਂ ਪ੍ਰਧਾਨ ਮੰਤਰੀ ਐਲਾਨ ਦਿੱਤਾ ਸੀ। ਪਰ ਚੇਤ ਸਿੰਘ ਬਾਜਵੇ ਦਾ ਪ੍ਰਭਾਵ ਲਗਾਤਾਰ ਵੱਧਦਾ ਜਾਂਦਾ। ਉਹਦਾ ਨਾ ਸਿਰਫ ਪ੍ਰਭਾਵ ਵੱਧਦਾ ਬਲਕਿ ਉਹ ਬਦਤਮੀਜ਼ੀਆਂ ਵੀ ਲਗਾਤਾਰ ਕਰਦਾ ਰਹਿੰਦਾ, ਜਿਸ ਤੋਂ ਸਾਰੇ ਦਰਬਾਰੀ ਕਾਫੀ ਦੁਖੀ ਹੁੰਦੇ ਨੇ। ਇੱਕ ਦਿਨ ਕੁੰਵਰਨੌਨਿਹਾਲਸਿੰਘ ਆਪਣੇ ਪਿਤਾ ਮਹਾਰਾਜਾਖੜਕਸਿੰਘ ਨੂੰ ਇੱਕ ਬੇਨਤੀ ਕਰਦਾ ਕਿ ਸਾਰੇ ਦਰਬਾਰੀਆਂ ਦੀ ਅਤੇ ਮੇਰੀ ਇਹ ਇੱਛਾ ਹੈਗੀ ਕਿ ਤੁਸੀਂ ਚੇਤ ਸਿੰਘ ਬਾਜਵਾ ਨੂੰ ਬਰਖਾਸਤ ਕਰ ਦੇਵੋ। ਉਲਟਾ ਅਗਲੇ ਦਿਨ ਮਹਾਰਾਜਾਖੜਕਸਿੰਘ ਇਹ ਆਰਡਰ ਜਾਰੀ ਕਰ ਦਿੰਦੇ ਨੇ ਕਿ ਕਿਸੇ ਨੂੰ ਵੀ ਜਗੀਰ ਅਲਾਟ ਹੋਊਗੀ ਤਾਂ ਉਸ ਦੇ ਉੱਪਰ ਚੇਤ ਸਿੰਘ ਬਾਜਵਾ ਦੇ ਸਾਈਨ ਨੇ ਜਿਹੜੇ ਉਹ ਜ਼ਰੂਰੀ ਹੋਣਗੇ। ਇਸ ਤੋਂ ਬਾਅਦ ਚੇਤ ਸਿੰਘ ਬਾਜਵਾ ਇੱਕ ਮਹਾਰਾਜਾਖੜਕਸਿੰਘ ਤੋਂ ਫਰਮਾਨ ਜਾਰੀ ਕਰਵਾਉਂਦਾ, ਜਿਸ ਦੇ ਵਿੱਚ ਰਾਜਾ ਧਿਆਨ ਸਿੰਘ ਅਤੇ ਹੀਰਾ ਸਿੰਘ ਡੋਗਰੇ ਦਾ ਸ਼ਾਹੀ ਮਹਿਲ ਦੇ ਵਿੱਚ ਦਾਖਲਾ ਬੰਦ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕੁਝ ਸਮੇਂ ਵਾਸਤੇ ਧਿਆਨ ਸਿੰਘ ਛੁੱਟੀ ਲੈ ਕੇ ਵੀ ਚਲਾ ਜਾਂਦਾ, ਪਰ ਵਾਪਸ ਆ ਕੇ ਉਹ ਫੇਰ ਤੋਂ ਕੋਸ਼ਿਸ਼ ਕਰਦੇ ਨੇ।
ਧਿਆਨਸਿੰਘਡੋਗਰਾ, ਜਿਸ ਨੂੰ ਕਿ ਲਾਹੌਰ ਦਰਬਾਰ ਦਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਭ ਤੋਂ ਵੱਧ ਤਾਕਤਵਰ ਵਿਅਕਤੀ ਮੰਨਿਆ ਜਾਂਦਾ ਸੀ, ਉਸ ਨੂੰ ਸਿਆਸੀ ਤੌਰ ਤੇ ਖਤਮ ਕਰਨਾ ਚੇਤ ਸਿੰਘ ਬਾਜਵੇ ਵਰਗੇ ਅਨਾੜੀ ਅਤੇ ਬੜਬੋਲੇ ਵਿਅਕਤੀ ਦੇ ਵੱਸ ਦਾ ਰੋਗ ਨਹੀਂ ਸੀ। ਧਿਆਨ ਸਿੰਘ ਡੋਗਰੇ ਨੇ ਵੀ ਆਪਣਾ ਧੜਾ ਮਜ਼ਬੂਤ ਕਰਨ ਵਾਸਤੇ ਫੌਜ ਵਿੱਚ ਇਹ ਅਫਵਾਹ ਫੈਲਾਉਣੀ ਸ਼ੁਰੂ ਕਰ ਦਿੱਤੀ ਕਿ ਮਹਾਰਾਜਾਖੜਕਸਿੰਘ ਅਤੇ ਚੇਤਸਿੰਘਬਾਜਵਾ ਲਾਹੌਰ ਦਰਬਾਰ ਨੂੰ ਅੰਗਰੇਜ਼ਾਂ ਦੇ ਕੋਲ ਬਹੁਤ ਜਲਦ ਗਿਰਵੀ ਰੱਖਣ ਵਾਲੇ ਹਨ।
ਇਸੇ ਸਮੇਂ ਦੇ ਵਿੱਚ ਕੁੰਵਰਨੌਨਿਹਾਲ ਆਪਣਾ ਵੱਖਰਾ ਦਰਬਾਰ ਸਵੇਰੇ ਸ਼ਾਮ ਲਾਉਣਾ ਸ਼ੁਰੂ ਕਰ ਦਿੰਦਾ, ਜਿਸ ਨੂੰ ਡੋਗਰਿਆਂ ਦਾ, ਸੰਧਾਵਾਲੀਏ ਸਰਦਾਰਾਂ ਦਾ ਤੇ ਹੋਰ ਕਈ ਸਰਦਾਰਾਂ ਦਾ ਸਮਰਥਨ ਮਿਲਦਾ। ਦਿਨ ਦੇ ਵਿੱਚ ਮਹਾਰਾਜਾਖੜਕਸਿੰਘ ਦਾ ਦਰਬਾਰ ਲੱਗਦਾ। ਇੱਕ ਦਿਨ ਖੜਕ ਸਿੰਘ ਦੇ ਦਰਬਾਰ ਦੇ ਵਿੱਚ ਚੇਤਸਿੰਘਬਾਜਵਾ ਧਿਆਨ ਸਿੰਘ ਡੋਗਰੇ ਨੂੰ ਸ਼ਰੇਆਮ ਇਹ ਧਮਕੀ ਦੇ ਦਿੰਦਾ ਕਿ ਅਜੇ ਤੇਰੇ ਨਾਲ ਕੁਝ ਵੀ ਨਹੀਂ ਹੋਇਆ, ਤੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖੀ ਤੇਰੇ ਨਾਲ ਕੀ ਕੀ ਹੁੰਦਾ। ਇਸ ਧਮਕੀ ਤੋਂ ਫੌਰੀ ਬਾਅਦ 7 ਅਕਤੂਬਰ 1839 ਨੂੰ ਧਿਆਨਸਿੰਘਬਾਜਵਾ ਆਪਣੇ ਭਰੋਸੇਯੋਗ ਸਰਦਾਰਾਂ ਦੀ ਇੱਕ ਮੀਟਿੰਗ ਸੱਦਦਾ, ਜਿਸ ਦੇ ਵਿੱਚ ਸੰਧਾਵਾਲੀਏ, ਡੋਗਰੇ, ਕੁੰਵਰਨੌਨਿਹਾਲਸਿੰਘ, ਰਾਣੀਚੰਦਕੌਰ ਸ਼ਾਮਲ ਹੁੰਦੇ ਨੇ।
ਅਕਤੂਬਰ 1839 ਦੀ ਮੀਟਿੰਗ ਦੇ ਵਿੱਚ ਧਿਆਨ ਸਿੰਘ ਡੋਗਰੇ ਨੇ ਅੰਗਰੇਜ਼ਾਂ ਨੂੰ ਲਿਖੇ ਗਏ ਦੋ ਜਾਅਲੀ ਖੱਤ ਰੱਖੇ, ਜਿਨ੍ਹਾਂ ਦੇ ਵਿੱਚ ਉਸਨੇ ਦਿਖਾਇਆ ਕਿ ਮਹਾਰਾਜਾ ਖੜਕ ਸਿੰਘ ਅਤੇ ਚੇਤ ਸਿੰਘ ਬਾਜਵਾ ਅੰਗਰੇਜ਼ਾਂ ਦੇ ਅੱਗੇ ਲਾਹੌਰ ਦਰਬਾਰ ਨੂੰ ਵੇਚਣ ਵਾਲੇ ਹਨ। ਇਹਨਾਂ ਖੱਤਾਂ ਦੇ ਉੱਪਰ ਉਸਨੇ ਚੇਤ ਸਿੰਘ ਬਾਜਵੇ ਅਤੇ ਮਹਾਰਾਜਾ ਖੜਕ ਸਿੰਘ ਦੇ ਜਾਅਲੀ ਦਸਤਖਤ ਵੀ ਕੀਤੇ ਹੋਏ ਸਨ। ਇਹਨਾਂ ਖੱਤਾਂ ਤੋਂ ਬਾਅਦ ਉਸਨੇ ਸਾਰੇ ਸਰਦਾਰਾਂ ਨੂੰ ਅਤੇ ਮੀਟਿੰਗ ਦੇ ਵਿੱਚ ਹਾਜ਼ਰ ਮੈਂਬਰਾਂ ਨੂੰ ਆਪਣੀ ਰਾਏ ਦੇ ਨਾਲ ਸਹਿਮਤ ਕਰ ਲਿਆ।
ਜਿਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੁੰਦਾ ਕਿ ਕਿਸੇ ਵੀ ਤਰ੍ਹਾਂ ਚੇਤ ਸਿੰਘ ਬਾਜਵੇ ਦਾ ਫਸਤਾ ਵੱਢਿਆ ਜਾਵੇ, ਉਸ ਨੂੰ ਖਤਮ ਕੀਤਾ ਜਾਵੇ, ਕਿਉਂਕਿ ਚੇਤ ਸਿੰਘ ਬਾਜਵਾ ਕਦੇ ਵੀ ਇਕੱਲਾ ਨਹੀਂ ਸੌਂਦਾ ਸੀ। ਉਹ ਹਮੇਸ਼ਾ ਮਹਾਰਾਜਾ ਖੜਕ ਸਿੰਘ ਦੇ ਨਾਲ ਉਹਨਾਂ ਦੀ ਖਾਬਗਾਹ ਦੇ ਵਿੱਚ ਹੀ ਸੌਂਦਾ ਸੀ। ਇਸ ਕਰਕੇ 7 ਅਕਤੂਬਰ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਜਾਂਦਾ ਕਿ ਖਾਬਗਾਹ ਦੇ ਵਿੱਚ ਜਾ ਕੇ ਹੀ ਚੇਤ ਸਿੰਘ ਬਾਜਵੇ ਦਾ ਕਤਲ ਕੀਤਾ ਜਾਵੇ। ਇਹ ਪੂਰੀ ਜੁੰਡਲੀ ਕੁੰਵਰ ਨੌਨਿਹਾਲਸਿੰਘ, ਡੋਗਰੇ, ਸੰਧਾਵਾਲੀਏਸਰਦਾਰ ਅਤੇ ਕੁਝ ਹੋਰ ਭਰੋਸੇਮੰਦ ਸੈਨਿਕਾਂ ਨੂੰ ਨਾਲ ਲੈ ਕੇ 20-25 ਜਣੇ 8 ਅਕਤੂਬਰ 1839 ਦੀ ਰਾਤ ਨੂੰ ਲਗਭਗ 2:30-3 ਵਜੇ ਖਾਬਗਾਹ ਦੇ ਵਿੱਚ ਜਾਂਦੇ ਨੇ, ਜਿੱਥੇ ਦਰਬਾਰੀਆਂ ਨੂੰ ਇਹ ਦਰਵਾਜ਼ੇ ਖੋਲ੍ਹਣ ਵਾਸਤੇ ਕਹਿੰਦੇ ਨੇ ਤੇ ਇੱਕ ਦਰਬਾਰੀ ਭੱਜ ਕੇ ਜਦੋਂ ਮਹਾਰਾਜਾ ਖੜਕ ਸਿੰਘ ਨੂੰ ਸੁਚੇਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸ ਦਾ ਕਤਲ ਕਰ ਦਿੱਤਾ ਜਾਂਦਾ। ਇਹ ਪੂਰੀ ਦੀ ਪੂਰੀ ਜੁੰਡਲੀ ਖੜਕ ਸਿੰਘ ਦੇ ਕਕਸ਼ ਦੇ ਵਿੱਚ ਪਹੁੰਚਦੀ ਆ। ਜਦੋਂ ਇਹਨਾਂ ਦੇ ਆਉਣ ਦਾ ਚੇਤ ਸਿੰਘ ਬਾਜਵੇ ਨੂੰ ਪਤਾ ਲੱਗਦਾ ਤਾਂ ਉਹ ਭੱਜ ਕੇ ਕਿਤੇ ਲੁਕ ਜਾਂਦਾ, ਪਰ ਇਹ ਉੱਥੋਂ ਲੱਭ ਕੇ ਉਸ ਨੂੰ ਮਹਾਰਾਜਾ ਖੜਕ ਸਿੰਘ ਦੇ ਸਾਹਮਣੇ ਲੈ ਆਉਂਦੇ ਨੇ ਅਤੇ ਧਿਆਨ ਸਿੰਘ ਆਪਣੀ ਤਲਵਾਰ ਦੇ ਨਾਲ ਖੜਕ ਸਿੰਘ ਦੀਆਂ ਮਿੰਨਤਾਂ ਦੇ ਬਾਵਜੂਦ ਚੇਤ ਸਿੰਘ ਬਾਜਵੇ ਦਾ ਕਤਲ ਕਰ ਦਿੰਦਾ।
ਚੇਤ ਸਿੰਘ ਬਾਜਵੇ ਦੇ ਕਤਲ ਤੋਂ ਬਾਅਦ ਉਸ ਦੇ ਗਰੁੱਪ ਦੇ ਬਾਕੀ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹਨਾਂ ਸਾਰਿਆਂ ਦੀ ਜਾਇਦਾਦ ਜ਼ਬਤ ਕਰ ਲਈ ਗਈ। ਇਹ ਉਹੀ ਲਾਹੌਰ ਦਰਬਾਰ ਸੀ ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜੀ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ ਸੀ। ਅੱਜ ਮਹਾਰਾਜਾ ਖੜਕ ਸਿੰਘ ਦੇ ਸਾਹਮਣੇ ਸ਼ਰੇਆਮ ਉਸ ਦੇ ਪ੍ਰਧਾਨ ਮੰਤਰੀ ਦਾ ਕਤਲ ਕਰ ਦਿੱਤਾ ਗਿਆ ਅਤੇ ਮਹਾਰਾਜਾ ਬੇਵਸ ਦੇਖਦਾ ਰਿਹਾ।
ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਹ ਕਤਲ ਸਿੱਖ ਦਰਬਾਰ ਦਾ ਪਹਿਲਾ ਕਤਲ ਸੀਗਾ। ਇਸ ਤੋਂ ਬਾਅਦ ਇੱਕ ਕਤਲਾਂ ਦੀ ਲੜੀ ਸ਼ੁਰੂ ਹੁੰਦੀ ਆ, ਜਿਹੜੀ ਖਾਲਸਾਰਾਜ ਦੇ ਪਤਨ ਦੇ ਨਾਲ ਹੀ ਨਿਬੜਦੀ ਆ। ਇਸ ਤੋਂ ਬਾਅਦ ਇਸ ਘਟਨਾ ਨੇ ਮਹਾਰਾਜਾ ਖੜਕ ਸਿੰਘ ਨੂੰ ਇੰਨਾ ਬੁਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਕਿ ਉਹ ਆਪਣਾ ਦਿਮਾਗੀ ਸੰਤੁਲਨ ਖੋਣ ਵਾਲੀ ਹਾਲਤ ਤੱਕ ਪਹੁੰਚ ਗਏ ਅਤੇ ਇਸ ਘਟਨਾ ਤੋਂ ਬਾਅਦ ਹੀ ਕੁੰਵਰ ਨੌ ਨਿਹਾਲ ਤਾਕਤਾਂ ਦੇ ਉੱਪਰ ਆਪਣਾ ਕਬਜ਼ਾ ਕਰ ਲੈਂਦਾ ਅਤੇ ਮਹਾਰਾਜਾ ਖੜਕ ਸਿੰਘ ਰਸਮੀ ਤੌਰ ਤੇ ਮਹਾਰਾਜਾ ਰਹਿੰਦਾ। ਅਗਲੇ 1 ਸਾਲ ਤੱਕ ਕੁੰਵਰ ਨੌਨਿਹਾਲਸਿੰਘ ਭਾਵੇਂ ਮਹਾਰਾਜਾ ਖੜਕ ਸਿੰਘ ਨੂੰ ਬਚਾਉਣ ਦੀ, ਉਹਨਾਂ ਨੂੰ ਸਿਹਤਮੰਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਮਹਾਰਾਜਾ ਖੜਕ ਸਿੰਘ ਉਸ ਪੋਜੀਸ਼ਨ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ। ਦੂਸਰੇ ਪਾਸੇ ਰਾਜ ਸੱਤਾ ਨੂੰ ਸੰਭਾਲਦੇ ਹੋਏ ਅਗਲੇ 1 ਸਾਲ ਦੇ ਵਿੱਚ ਕੁੰਵਰ ਨੌਨਿਹਾਲਸਿੰਘ ਰਾਜ ਦੇ ਵਿੱਚ ਪੂਰੀ ਅਮਨ ਸ਼ਾਂਤੀ ਕਾਇਮ ਕਰ ਦਿੰਦਾ, ਪਹਾੜਾਂ ਦੇ ਵਿੱਚ ਜਿਹੜੀਆਂ ਬਗਾਵਤਾਂ ਹੋਈਆਂ ਨੇ ਉਹਨਾਂ ਨੂੰ ਕੁਚਲ ਦਿੰਦਾ। ਸਾਰਾ ਕੁਝ ਬਿਲਕੁਲ ਸਹੀ ਚੱਲ ਰਿਹਾ ਹੁੰਦਾ, ਪੂਰੀਆਂ ਲੀਹਾਂ ਤੇ ਆ ਚੁੱਕਿਆ ਹੁੰਦਾ। ਸਾਰਿਆਂ ਨੂੰ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਰੂਹ ਕੁੰਵਰ ਨੌ ਨਿਹਾਲ ਦੇ ਵਿੱਚ ਆ ਚੁੱਕੀ ਆ। ਦੂਸਰੇ ਪਾਸੇ ਮਹਾਰਾਜਾਖੜਕਸਿੰਘ ਲਗਾਤਾਰ ਬਿਮਾਰ ਰਹਿੰਦੇ ਨੇ, ਲਗਾਤਾਰ ਅਫੀਮ ਦਾ, ਸ਼ਰਾਬ ਦਾ ਸੇਵਨ ਕਰਦੇ ਨੇ, ਜਿਸ ਦੇ ਕਾਰਨ 5 ਨਵੰਬਰ 1940 ਨੂੰ ਉਹਨਾਂ ਦੀ ਮੌਤ ਹੋ ਜਾਂਦੀ ਆ। ਕੁਝ ਵਿਦਵਾਨ ਇਹ ਵੀ ਮੰਨਦੇ ਨੇ ਕਿ ਉਹਨਾਂ ਨੂੰ ਧਿਆਨਸਿੰਘਡੋਗਰੇ ਦੁਆਰਾ ਜ਼ਹਿਰ ਦੇ ਕੇ ਮਾਰਿਆ ਜਾਂਦਾ। ਕੁਝ ਵੀ ਹੋਇਆ ਹੋਵੇ, ਪਰ ਉਸ ਦੀ ਮੌਤ ਤੋਂ ਬਾਅਦ ਸਿੱਖ ਰਾਜ ਇੱਕ ਵਾਰ ਫੇਰ ਸੰਕਟ ਦੇ ਵਿੱਚ ਫਸ ਜਾਂਦਾ। ਜਦੋਂ ਮਹਾਰਾਜਾਖੜਕਸਿੰਘ ਦੀ ਮੌਤ ਹੁੰਦੀ ਆ ਤਾਂ ਉਸ ਦੇ ਨਾਲ ਹੀ ਰਾਜਾ ਧਿਆਨ ਸਿੰਘ ਰਾਣੀ ਇੱਛਰਾ ਨੂੰ ਮਜਬੂਰ ਕਰਦਾ ਕਿ ਮਹਾਰਾਜਾਖੜਕਸਿੰਘ ਦੇ ਨਾਲ ਸਤੀ ਹੋ, ਨਹੀਂ ਤੇਰਾ ਪੂਰੇ ਪਰਿਵਾਰ ਨੂੰ ਖਤਮ ਕਰ ਦੂੰਗਾ। ਉਸ ਨੂੰ ਤਾਕਤ ਦੇ ਜ਼ੋਰ ਤੇ ਸਤੀ ਕੀਤਾ ਜਾਂਦਾ। ਰਾਣੀਚੰਦਕੌਰ ਤੋਂ ਬਿਨਾਂ ਬਾਕੀ ਦੀਆਂ ਦੋ ਰਾਣੀਆਂ ਵੀ ਮਹਾਰਾਜਾਖੜਕਸਿੰਘ ਦੇ ਨਾਲ ਸਤੀ ਹੋ ਜਾਂਦੀਆਂ ਨੇ। ਮਹਾਰਾਜਾਖੜਕਸਿੰਘ ਦੇ ਸੰਸਕਾਰ ਤੋਂ ਬਾਅਦ ਸਾਰੇ ਲੋਕ ਵਾਪਸ ਆਉਂਦੇ ਨੇ ਤਾਂ ਅਚਾਨਕ ਕੁੰਵਰ ਨੌ ਨਿਹਾਲ ਦੇ ਉੱਪਰ ਇੱਕ ਛੱਤ ਡਿੱਗ ਜਾਂਦੀ ਆ, ਜਿਸ ਦੇ ਵਿੱਚ ਕੁੰਵਰ ਸਾਹਿਬ ਦੇ ਨਾਲ ਗੁਲਾਬ ਸਿੰਘ ਡੋਗਰੇ ਦਾ ਬੇਟਾ ਵੀ ਹੁੰਦਾ, ਜਿਸ ਦੀ ਉਸੇ ਥਾਂ ਤੇ ਮੌਤ ਹੋ ਜਾਂਦੀ ਆ। ਕੁੰਵਰਨੌਨਿਹਾਲਸਿੰਘ ਬੇਹੋਸ਼ ਹੋ ਜਾਂਦੇ ਨੇ, ਜਿਨ੍ਹਾਂ ਦੀ ਮੌਤ ਦਾ ਐਲਾਨ 2 ਦਿਨਾਂ ਦੇ ਬਾਅਦ ਕੀਤਾ ਜਾਂਦਾ। ਬਹੁਤ ਕੁਝ ਵਿਦਵਾਨ ਇਸ ਨੂੰ ਦੁਰਘਟਨਾ ਮੰਨਦੇ ਨੇ, ਕੁਝ ਲੋਕ ਇਸ ਨੂੰ ਡੋਗਰਿਆਂ ਦੀ ਸਾਜ਼ਿਸ਼ ਵੀ ਮੰਨਦੇ ਨੇ। ਹੋਇਆ ਭਾਵੇਂ ਕੁਝ ਵੀ ਹੋਵੇ, ਪਰ ਇਸ ਘਟਨਾ ਦੇ ਨਾਲ ਖਾਲਸਾਰਾਜ ਨੇ ਆਪਣਾ ਇੱਕ ਬਹੁਤ ਹੀ ਯੋਗ ਵਾਰਸ ਗਮਾ ਦਿੱਤਾ ਅਤੇ ਇਸ ਘਟਨਾ ਤੋਂ ਬਾਅਦ ਸ਼ੁਰੂ ਹੁੰਦਾ ਦਰਬਾਰ ਦੇ ਵਿੱਚ ਸਾਜ਼ਿਸ਼ਾਂ ਦਾ ਅਤੇ ਕਤਲਾਂ ਦਾ ਇੱਕ ਅਮੁੱਕ ਸਿਲਸਿਲਾ, ਜਿਨ੍ਹਾਂ ਦਾ ਜ਼ਿਕਰ ਆਪਾਂ ਅਗਲੀਆਂ ਵੀਡੀਓਜ਼ ਦੇ ਵਿੱਚ ਕਰਾਂਗੇ। ਧੰਨਵਾਦ।
ਇਸ ਵੀਡੀਓ ਦੇ ਵਿੱਚ ਜਿਨ੍ਹਾਂ ਤੱਥਾਂ ਦਾ ਜ਼ਿਕਰ ਕੀਤਾ ਗਿਆ ਹੈ, ਉਹਨਾਂ ਨਾਲ ਸੰਬੰਧਿਤ ਕਿਤਾਬਾਂ ਦੇ ਨਾਮ ਅਤੇ ਪਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤੇ ਗਏ ਹਨ।